ਇੱਕ ਦਰਿਆ ਜੋ ਇੱਕ ਰਾਤ ਵਿੱਚ ਗਾਇਬ ਹੋ ਗਿਆ। ਹਾਂ, ਇੱਕ ਦਰਿਆ, ਨਾਂ ਸਰਸਵਤੀ। ਕੀ ਤੁਸੀਂ ਜਾਣਦੇ ਹੋ, ਸਰਸਵਤੀ ਨੂੰ ਅੱਜ ਦੁਨੀਆ ਲੋਸਟ ਰਿਵਰ ਕਹਿੰਦੀ ਹੈ? ਪੁਰਾਤਨ ਕਿਤਾਬਾਂ, ਵੇਦਾਂ ਤੇ ਇਤਿਹਾਸ ਦੱਸਦੇ ਹਨ ਕਿ ਇਹ ਦਰਿਆ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਇਲਾਕਿਆਂ ਵਿੱਚੋਂ ਵਹਿੰਦਾ ਸੀ। ਪਰ ਸੌ ਸਾਲ ਪਹਿਲਾਂ ਇਹ ਦਰਿਆ ਇੱਕਦਮ ਗਾਇਬ ਹੋ ਗਿਆ। ਧਰਤੀ ਸੁੱਕ ਗਈ, ਰਸਤਾ ਮਿਟ ਗਿਆ ਤੇ ਦਰਿਆ ਰੇਤ ਦੇ ਹੇਠਾਂ ਦਬ ਗਿਆ। ਵਿਗਿਆਨੀਆਂ ਨੇ ਸੈਟਲਾਈਟ ਤੇ ਜੀਓਫਿਜ਼ਿਕਸ ਨਾਲ ਇਸ ਦਾ ਪੁਰਾਣਾ ਰੂਟ ਲੱਭ ਲਿਆ ਹੈ ਅਤੇ ਪਤਾ ਲੱਗਾ ਕਿ ਇਸ ਦਾ ਮੁੱਖ ਰਸਤਾ ਪੰਜਾਬ ਦੀ ਧਰਤੀ ਵਿੱਚੋਂ ਹੁੰਦਾ ਸੀ। ਸਰਸਵਤੀ ਨੇ ਪੰਜਾਬ ਦੇ ਖੇਤਾਂ ਨੂੰ ਉਪਜਾਊ ਬਣਾਇਆ, ਲੋਕਾਂ ਨੂੰ ਪਾਣੀ ਦਿੱਤਾ ਤੇ ਸੱਭਿਆਚਾਰ ਨੂੰ ਜਨਮ ਦਿੱਤਾ। ਇਹ ਦਰਿਆ ਗਾਇਬ ਕਿਉਂ ਹੋਇਆ? ਭੂਚਾਲ, ਕਲਾਈਮੇਟ ਚੇਂਜ ਤੇ ਹਿਮਾਲਿਆ ਦੇ ਬਦਲਦੇ ਰੂਪ ਨੇ ਇਸ ਦਾ ਰਸਤਾ ਬੰਦ ਕਰ ਦਿੱਤਾ। ਅੱਜ ਵੀ ਪੰਜਾਬ ਦੀ ਰੇਤ, ਪੁਰਾਣੇ ਤਲਾਬ ਤੇ ਜ਼ਮੀਨ ਹੇਠਾਂ ਮਿਲਦੇ ਨਿਸ਼ਾਨ ਸਰਸਵਤੀ ਦੀ ਮੌਜੂਦਗੀ ਦੀ ਗਵਾਹੀ ਦਿੰਦੀਆਂ ਨੇ। ਇਹ ਸੀ ਪੰਜਾਬ ਦੇ ਗੁੰਮ ਹੋਏ ਦਰਿਆ ਸਰਸਵਤੀ ਦੀ ਅਣਸੁਣੀ ਕਹਾਣੀ। Sach Da Panjab.